ਕੀ ਨਾਮ ਆ ਤੇ ਕੀ ਗੱਲਬਾਤ, ਕੀ ਪੂਰਾ ਮਾਮਲਾ ਹੈਗਾ?
ਸਰ, ਮੇਰਾ ਨਾਮ ਗੁਰਪ੍ਰਤਾਪ ਸਿੰਘ ਆ, ਸਰਪੰਚ ਪਿੰਡ ਚੰਬਾ ਖੁਰਦ ਤੋਂ। ਬੇਨਤੀ ਇਦਾਂ ਵੀ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ, ਉਹਨਾਂ ਦੀ ਬਕਾਇਦਾ FIR ਵੀ ਲਾਂਚ ਕੀਤੀ ਗਈ ਆ। ਤਾਂ ਉਹੀ ਜਿਨ੍ਹਾਂ ਦੀ FIR launch ਹੋਈ ਆ, ਉਹਨਾਂ ਦੀ ਕੋਈ ਅਰੈਸਟ ਵਗੈਰਾ ਨਹੀਂ ਪਈ ਸੀ ਤੇ ਉਹ ਫਿਰ ਕੱਲ੍ਹ ਡਿਸਪਿਊਟ ਉਹਨਾਂ ਦਾ ਸਟਾਰਟ ਹੋ ਗਿਆ ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ, ਡਿਸਪਿਊਟ ਜਿਹੜਾ ਵਾ ਜ਼ਿਆਦਾ ਵੱਧਦਾ ਜਾ ਰਿਹਾ ਵਾ। ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਜਦੋਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਆਇਆ ਵਾ, ਠੀਕ ਆ। ਜਦੋਂ ਪ੍ਰਸ਼ਾਸਨ ਆਇਆ ਵਾ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ, ਉਹ ਆਪਣੇ ਘਰ ਬਕਾਇਦਾ ਚੌਂਕ ਦੇ ਵਿੱਚ ਖੜੇ ਸੀਗੇ। ਉਹ ਜਿੱਥੇ ਡਿਸਪਿਊਟ ਹੁੰਦਾ ਪਿਆ, ਲੜਾਈ ਹੁੰਦੀ ਪਈ, ਉਹ ਹੋਰ ਜਗ੍ਹਾ ਸੀਗੀ। ਜਿਹੜੀ ਇਹ ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ, ਹਨਾ। ਦੇਖੋ, ਉਹ ਬੰਦੇ, ਜਿਹੜੇ ਬੰਦੇ ਨੇ ਖੁਦ ਪ੍ਰਸ਼ਾਸਨ ਬੁਲਾਇਆ ਵਾ, ਪਿੰਡ ਦਾ ਇੱਕ ਮੁਖੀ ਆ, ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਲ ਰੱਖਣ ਦੀ, ਠੀਕ ਹੈ ਜੀ। ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਨ ਦਿਆ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ, ਆ ਕੇ ਕੰਟਰੋਲ ਕਰੋ, ਉਹ ਬੰਦਾ ਖੁਦ ਕਿਉਂ ਪੁਲਿਸ ਤੇ ਫਾਇਰਿੰਗ ਕਰੂਗਾ? ਠੀਕ ਹੈ ਜੀ। ਦੂਸਰੀ ਗੱਲ ਹੈ, ਇੱਕ ਗੱਡੀ ਪਹਿਲਾਂ ਆਈ ਆ, ਉਹਨਾਂ ਤੇ ਫਾਇਰਿੰਗ ਨਹੀਂ ਕੀਤੀ, ਠੀਕ ਆ। ਤੀਸਰੀ ਗੱਲ ਇਹ ਆ, ਦੂਸਰੀਆਂ ਗੱਡੀਆਂ ਆਈਆਂ ਵਾ, ਜਦੋਂ ਆਏ ਉਦੋਂ ਵੀ ਡਿਸਪਿਊਟ ਚੱਲਦਾ ਪਿਆ ਸੀਗਾ। ਉਹ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ, ਜਿਹਦੀ ਜਗ੍ਹਾ ਉਹ ਜਿੱਥੇ ਝਗੜਾ ਹੁੰਦਾ ਪਿਆ, ਜਿੱਥੇ ਮੁਲਾਜ਼ਮ ਤੇ ਗੋਲੀ ਲੱਗੀ ਆ, ਉਹ ਤਕਰੀਬਨ 50-60 ਮੀਟਰ ਹਟਵੀਂ ਆ।
ਗੱਡੀਆਂ ਤੇ ਕੌਣ ਆਇਆ?
ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ, ਡਿਪਟੀ ਸਾਹਿਬ ਵੀ ਆਏ ਸੀਗੇ ਬਾਅਦ ਚੋਂ, ਉਹ ਬਾਅਦ ਚੋਂ ਆਏ ਸੀਗੇ। ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਕੇ ਆਪਣੀ, ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਭੀੜ ਨੂੰ ਖਦੇੜਨ ਲਈ, ਇਹਨਾਂ ਤੇ ਵੀ ਦੂਸਰੀ, ਪਤਾ ਨਹੀਂ ਦੂਸਰੀ ਪਾਰਟੀ ਨੇ ਹਮਲਾ ਕੀਤਾ, ਉਹਨਾਂ ਨੇ ਕੀਤਾ ਸੀਗਾ, ਉਹਨਾਂ ਦੇ ਵੀ ਸੱਟ ਲੱਗੀ। ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨੂੰ ਮੈਡੀਸਿਨ, ਦਵਾਈ, ਪਾਣੀ ਪਿਲਾਇਆ। ਤੁਸੀਂ ਦੇਖੋ, ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਪਈ ਆ, ਉਹਨਾਂ ਨੇ ਹਮਲਾ ਥੋੜ੍ਹੀ ਕਰਨਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਦੇਖੋ, ਇਹ ਪ੍ਰਸ਼ਾਸਨ ਦਾ ਇਹ ਕਹਿਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ।
ਜਿਹੜੀ ਗੋਲੀ ਲੱਗੀ ਪੁਲਿਸ ਦੇ, ਉਹ ਘਰ 'ਚ ਲੱਗੀ ਆ ਕਿ ਬਾਹਰ ਗਲੀ 'ਚ?
ਉਹ ਜਿਹੜੀ ਗੋਲੀ ਲੱਗੀ ਆ, ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਆ, ਤੁਹਾਡੇ ਘਰ, ਇਹ ਜਿਹੜਾ ਵਾ ਸਰਪੰਚ ਦਾ ਜਿਹੜਾ ਭਰਾ ਵਾ ਅਮਨਦੀਪ ਸਿੰਘ, ਉਹਦੇ ਘਰ ਲੱਗੀ ਆ। ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ, ਸਰਪੰਚ ਤੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ, ਤਕਰੀਬਨ 9:30 ਦਾ ਘਟਨਾ ਏ, ਠੀਕ ਹੈ ਜੀ। ਦੇਖੋ, 9:30 ਦੀ ਘਟਨਾ ਵਾ, ਤੁਸੀਂ ਇਹ ਦੇਖੋ, ਇੱਕ ਫੈਕਟ ਆ, ਜਦੋਂ 9:30 ਗੋਲੀ ਲੱਗੀ ਹੋਵੇ, ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮੁਲਾਜ਼ਮ ਦੇ, ਕੋਈ ਸਰਪੰਚ ਆਪਦੇ ਘਰੇ ਸੌਂ ਸਕਦਾ? ਉਹ ਆਪਣੇ ਘਰੇ ਸੁੱਤਾ। ਫਿਰ ਮੁਲਾਜ਼ਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੇ ਉਹਨੇ ਗੋਲੀ ਲਾਈ ਤੇ। ਜੇ ਗੋਲੀ ਚਲਾਈ ਤੇ 4:30 ਵਜੇ ਆ ਕੇ ਬਕਾਇਦਾ ਉਹਦੇ CCTV ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ। ਜੇ ਸਹੀ ਸੀਗਾ ਮੁਲਾਜ਼ਮ, ਜੇ ਬੰਦਾ ਸਾਡਾ ਗਲਤ, ਉਹ ਸਰਪੰਚ ਸਾਹਿਬ ਗਲਤ ਸੀਗੇ, ਠੀਕ ਹੈ ਜੀ, ਫਿਰ ਇਹਨਾਂ ਨੂੰ CCTV ਤੋੜਨ ਦੀ ਕੀ ਜ਼ਰੂਰਤ ਪੈ ਗਈ?
ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ। ਠੀਕ ਹੈ ਜੀ, ਬਕਾਇਦਾ 4:30 ਵਜੇ ਤੋਂ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ। ਮੌਕੇ ਤੇ ਬੰਦਾ ਮੌਜੂਦ ਆ। ਠੀਕ ਹੈ ਜੀ, ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ?
ਤੁਹਾਡਾ ਕੀ ਕਹਿਣਾ ਕਿ ਇਹ ਗਲਤ ਹੋ ਰਿਹਾ ਕੀ ਹੋ ਰਿਹਾ?
ਜੇ ਕਹਿੰਦੇ ਆ। ਸਾਡੇ ਇਹ ਕਹਿਣਾ ਵਾ ਵੀ ਸਾਡੀ ਬੇਨਤੀ ਆ ਵੀ ਇਹ ਸਰਾਸਰ ਜਿਹੜਾ ਵਾ ਨਾ ਇਨਸਾਫ ਕੀਤਾ ਜਾ ਰਿਹਾ ਵਾ ਸਰਪੰਚ ਸਾਹਿਬ ਦੇ ਨਾਲ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਹਦੀ ਬਕਾਇਦਾ ਸਿੱਟ ਬਣਾ ਕੇ ਮਾਨਯੋਗ ਜੱਜ ਸਾਹਿਬ ਵੱਲੋਂ ਕੋਈ ਟੀਮ ਬਣਾਈ ਜਾਵੇ, ਸਿੱਟ ਬਣਾਈ ਜਾਵੇ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ।
ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਹੋਣੇ?
ਇਸ ਟਾਈਮ ਇੱਕ ਤੇ ਸਰਪੰਚ ਸਾਹਿਬ, ਦੋ, ਤਿੰਨ, ਚਾਰ, ਪੰਜ ਬੰਦੇ ਅਰੈਸਟ ਆ, ਪੰਜ ਛੇ ਬੰਦੇ, ਪ੍ਰੋਪਰ ਕਾਊਂਟਿੰਗ ਨਹੀਂ ਗੀ। ਠੀਕ ਹੈ ਜੀ।
ਸਰਪੰਚ ਸਮੇਤ?
ਸਰਪੰਚ ਸਮੇਤ ਆ। ਤੇ ਸਰਪੰਚ ਆਮ ਆਦਮੀ ਪਾਰਟੀ ਦੇ ਆ।
ਸਰਪੰਚ ਆਮ ਆਦਮੀ ਪਾਰਟੀ ਦੇ ਜਿਹੜੇ ਫਾਇਰ ਕੀਤੇ? ਤੇ ਜਿਨ੍ਹਾਂ ਦਾ ਝਗੜਾ ਹੋਇਆ ਉਹ ਕੌਣ ਦੂਸਰੇ?
ਇਹਨਾਂ ਦੀਆਂ ਦੋ ਪਾਰਟੀਆਂ, ਵੇਖੋ ਮੇਰਾ ਵੀ ਨਾਲ ਦਾ ਪਿੰਡ ਹੈ ਨਾ, ਉਹ ਮੇਰੇ ਖਿਆਲ ਨਾਲ ਅਕਾਲੀ ਦਲ ਨਾਲ ਸੰਬੰਧਿਤ ਆ ਪਾਰਟੀ ਦੂਜੀ। ਇਹਨਾਂ ਦੇ ਗਰੁੱਪ ਦਾ ਦੋ ਡਿਸਪਿਊਟ ਚੱਲਦੇ ਪਏ ਆ, ਇਹ ਕਾਫੀ ਟਾਈਮ ਤੋਂ ਚੱਲਦਾ ਪਿਆ, ਬਕਾਇਦਾ FIR launch ਹੋਈ ਪਈ ਆ। ਹੁਣ ਜਿਹੜੇ ਬੰਦੇ ਦੀ FIR launch ਹੋਈ ਆ, ਉਹਨਾਂ ਦੀ ਅਰੈਸਟ ਅਜੇ ਤੱਕ ਨਹੀਂ ਪਈ। ਠੀਕ ਹੈ ਜੀ, ਬਕਾਇਦਾ ਇਹਨਾਂ ਦਾ 10 ਦਿਨ ਤੋਂ ਉੱਪਰ ਦੇ ਹੋ ਗਏ ਆ ਝਗੜੇ ਨੂੰ, ਤੇ ਇਹ ਬੰਦਾ ਮੌਕੇ ਤੇ ਮੌਜੂਦ ਸੀਗਾ, ਤੇ ਜਿਹੜੇ ਬੰਦੇ ਦਾ 9:30 ਝਗੜਾ ਹੁੰਦਾ, 9:30 ਗੋਲੀ ਲੱਗਦੀ, ਉਹਦੀ ਅਰੈਸਟ ਕਹਿੰਦੇ 4:30 ਵਜੇ ਜਾ ਕੇ ਪਾਈ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਜਿਹੜਾ ਸਰਪੰਚ ਸਾਡਾ ਬਿਲਕੁਲ ਨਿਰਦੋਸ਼ ਆ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਦਾਂ ਦੀ ਜਿਹੜੀ ਗੋਲੀ ਲੱਗੀ ਆ, ਜਾਂ ਤੇ ਪੁਲਿਸ ਕੋਲੋਂ ਬਾਈ ਮਿਸਟੇਕ ਆਪਣੇ ਵੈਪਨ ਦੇ ਨਾਲ ਖੁਦ ਹੀ ਕਿਸੇ ਮੁਲਾਜ਼ਮ ਕੋਲ ਲੱਗੀ ਆ, ਜਾਂ ਉਹਨਾਂ ਨੇ ਹਵਾਈ ਫਾਇਰ ਕੀਤਾ, ਜਾਂ ਉਹਨਾਂ ਦੀ ਕੰਧ ਨਾਲ ਲੱਗ ਕੇ ਉਹਨਾਂ ਤੇ ਲੱਗੀ ਆ। ਸਰਪੰਚ ਇਸ ਚੀਜ਼ 'ਚ ਬਿਲਕੁਲ ਵੀ ਨਿਰਦੋਸ਼, ਨਾ ਉਹਨੂੰ ਵੈਪਨ ਚਲਾਉਣਾ ਆਉਂਦਾ ਵਾ, ਨਾ ਉਹਦੇ ਕੋਲ ਵੈਪਨ ਹੈਗਾ ਵਾ,
ਜਾਂਚ ਹੋਣੀ ਚਾਹੀਦੀ।
ਨਾ ਉੱਥੇ ਮੌਕੇ ਤੇ ਮੌਜੂਦ ਸੀਗਾ।
ਜਾਂਚ ਹੋਣੀ ਚਾਹੀਦੀ।
ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਅਸੀਂ ਇਹ ਚੀਜ਼ ਦੀ ਮੰਗ ਕਰਦੇ ਹਾਂ। ਨਹੀਂ, ਮੈਂ ਮੌਕੇ ਤੇ ਨਹੀਂ, ਮੈਂ ਨਾਲ ਦੇ ਪਿੰਡ ਦਾ ਸਰਪੰਚ ਆ।
ਠੀਕ ਠੀਕ ਹੈ ਜੀ।
ਸਰ, ਜਦੋਂ ਗੋਲੀਆਂ ਚੱਲਣ ਦੀਆਂ ਸੀ ਉਦੋਂ।
ਬਸ।
ਅਮਨਦੀਪ ਸਿੰਘ ਸਰ ਜੀ, ਪਿੰਡ ਕੋਟ ਮਹੁੰਮਦ ਖਾਂ।
ਪਿੰਡ? ਕੀ ਗੱਲਬਾਤ, ਕੀ ਘਟਨਾ ਹੋਈ ਹੈ ਜੀ?
ਮੁੰਡੇ ਕਹਿੰਦੇ ਵੀ ਅਸੀਂ ਗਾਣੇ ਲਾਉਣੇ ਆ ਚੌਂਕ ਦੇ ਵਿੱਚ। ਅਰਸ਼ਦੀਪ ਸਿੰਘ, ਹਰਪਾਲ ਸਿੰਘ, ਜਸ਼ਨ, ਉਹ ਕਹਿੰਦੇ ਅਸੀਂ ਗਾਣੇ ਲਾਉਣੇ ਚੌਂਕ ਦੇ ਵਿੱਚ, ਤੇ ਅਸੀਂ ਆਖਿਆ ਵੀ ਚੌਂਕ ਦੇ ਵਿੱਚ ਗਾਣੇ ਨਹੀਂ ਤੁਸੀਂ ਲਾਉਣੇ, ਠੀਕ ਆ। ਤੇ ਬਾਅਦ ਚ ਇਹਨਾਂ ਕਹਿੰਦੇ ਚੌਂਕ ਦੀ ਛੱਡੋ, ਕਹਿੰਦਾ ਤੁਹਾਡੇ ਬੂਹੇ ਅਗਾੜੀ ਲਾਵਾਂਗੇ। ਤੇ ਮੈਂ ਗਿਆ ਹਾਂ ਕੰਮ ਤੇ, ਮੈਂ ਕੰਮ ਤੋਂ ਹਲੇ ਆਣ ਕੇ ਖਲੋਤਾ ਹੀ ਹਾਂ, ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਦਾਂ ਗਾਣੇ ਨਹੀਂ ਲਾਉਣੇ ਤੁਸੀਂ। ਇਸੇ ਗੱਲੋਂ ਹੀ ਉਹਨਾਂ ਪੈਂਦੇ ਸੱਟੇ ਘੱਟੋ ਘੱਟ 8-10 ਜਾਣੇ ਇਕੱਠੇ ਹੋ ਗਏ, ਉਹ ਸਾਡੇ ਗਲ ਪੈ ਗਏ। ਮੇਰੇ ਆਹ ਦਾਤਰ ਮਾਰਿਆ ਉਹਨਾਂ, ਸਿਰ 'ਚ ਵੀ ਵੱਜਾ ਤੇ ਇੱਥੇ ਵੀ, ਠੀਕ ਆ। ਤੇ ਬਾਅਦ 'ਚ ਚਲੋ ਉਹ ਵੀ ਦਾਖਲ ਹੋ ਗਏ ਤੇ ਮੈਂ ਵੀ ਦਾਖਲ ਹੋ ਗਿਆ।
ਬਾਅਦ 'ਚ ਸ਼ਾਮਾਂ ਨੂੰ ਜਦੋਂ ਹਨੇਰਾ ਹੋਇਆ, ਉਦੋਂ ਜਾਣੀ ਕਿ ਵੀ ਸਾਡੇ ਰਿਸ਼ਤੇਦਾਰ ਪਤਾ ਲੈਣ ਆਏ, ਜਦੋਂ ਦਾਖਲ ਜੋ ਹੋ ਗਏ ਤੇ ਪਤਾ ਲੈਣ ਆਏ ਉਹ, ਤੇ ਇਹਨਾਂ ਸਰਪੰਚ ਬਲਦੇਵ ਸਿੰਘ ਚੇਅਰਮੈਨ ਹੋਣੀ ਤੇ ਉਹਦਾ ਮਨਜਿੰਦਰ ਤੇ ਇੱਕ ਲਾਗੇ ਹਰਪ੍ਰੀਤ ਹੈ ਮੁੰਡਾ, ਇਹਨਾਂ ਕਹਿਤਾ ਵੀ ਬੰਦੇ ਆ ਗਏ, ਬੰਦੇ ਆ ਗਏ। ਇਹ ਨਜਾਇਜ਼ ਹੀ ਉਹਨਾਂ ਬੰਦਿਆਂ ਦੇ ਗਲ ਪੈ ਗਏ ਆਣ ਕੇ, ਤੇ ਅਸੀਂ ਆਪਣਾ ਬਚਾਅ ਕਰਨ ਵਾਸਤੇ ਉੱਤੋਂ ਕੋਠੇ ਤੇ ਉੱਤੇ ਚੜ੍ਹ ਗਏ ਆ, ਠੀਕ ਆ। ਤੇ ਮਨਜਿੰਦਰ ਹੋਣਾ ਨੇ ਫਾਇਰ ਕੱਢੇ ਆ, ਠੀਕ ਆ, ਤੇ ਅਸੀਂ ਆਪਣੀ ਵੱਲੋਂ ਬਚਾਅ ਕਰਨ ਲਈ ਇੱਟੇ ਮਾਰੇ ਆ। ਬਾਅਦ ਚ ਉਹਨਾਂ ਵੀ ਇੱਟੇ ਮਾਰੇ, ਆਪਦੇ ਬੰਦੇ ਸੱਦੇ ਉਹਨਾਂ ਵੀ, ਕਾਫੀ ਮੁਲਕ ਹੋ ਗਿਆ ਉਹਨਾਂ ਕੋਲੋਂ, ਸਾਡੇ ਕੋਲੋਂ ਨਿਕਲਣਾ ਮੁਸ਼ਕਲ ਹੋ ਗਿਆ। ਪਹਿਲਾਂ ਇੱਕ ਬਲੈਰੋ ਗੱਡੀ ਆਈ ਸਾਡੇ ਕੋਲ ਮੁਲਾਜ਼ਮਾਂ ਦੀ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਬਹਿ ਜਾਓ। ਅਸੀਂ ਬਹਿ ਗਏ, ਠੀਕ ਹੈ ਜੀ, ਅਸੀਂ ਚੁੱਪ ਹੋ ਕੇ ਬਹਿ ਗਏ ਆ ਤੇ ਉਹ ਮੁਲਾਜ਼ਮ ਸਾਡੇ ਕੋਲ ਹੀ ਰਿਹਾ। ਬਾਅਦ ਚ ਦੂਸਰੀ ਗੱਡੀ।